ਕਿਉਂ ਤੁਹਾਡੇ ਤੇ ਇਲਜ਼ਾਮ ਲਾਤਾ ਬੱਚੇ ਨੇ?
ਸਰ, ਇਹ ਇਲਜ਼ਾਮ ਵੀ ਬਹੁਤ ਪੁਰਾਣਾ ਵਾ, ਮਤਲਬ ਵੀ ਉਹ ਹੁਣ ਇਨਕੁਆਇਰੀ ਵਗੈਰਾ ਤਾਂ ਕੋਈ ਹੋਈ ਨਹੀਂ ਅਜੇ ਤੇ ਉਹ ਮੈਨੂੰ ਆਹ ਫੜ ਲਈ ਗਏ।
ਤੁਹਾਡੇ ਵੱਲੋਂ ਹੋਰ ਵੀ ਬੱਚਿਆਂ ਦਾ ਕਹਿਣਾ ਸੀਗਾ ਵੀ ਛੇੜਖਾਨੀਆਂ ਜਾਂ ਗਲਤ ਅਸ਼ਲੀਲ ਹਰਕਤਾਂ ਕਰਦੇ ਕਹਿੰਦੇ ਆ ਕੁਛ।
ਸਰ, ਕਹਿ ਰਹੇ ਆ, ਪਰ ਬਾਕੀ ਮ- ਮੈਨੂੰ ਉਹਦੇ ਬਾਰੇ ਕੁਛ ਨਹੀਂ ਪਤਾ, ਮੈਨੂੰ ਤਾਂ ਬੱਚੇ ਦਾ ਇਹਦੇ ਪਤਾ।
ਨਹੀਂ, ਤੁਸੀਂ ਕੀਤੀ ਤੁਹਾਨੂੰ ਨਹੀਂ ਪਤਾ?
ਜਦ ਮੈਂ ਕੀਤੀਆਂ ਹੁੰਦੀਆਂ ਤਾਂ ਮੈਨੂੰ ਪਤਾ ਨਾ ਹੁੰਦਾ।
ਤੁਹਾਡੇ ਵੱਲੋਂ ਧਮਕੀ?
ਬਾਕੀ ਸਰ ਬਾਕੀ ਸਰ, ਮੇਰੀ ਗੱਲ ਸੁਣੋ, ਇੱਕ ਕਲਾਸ ਦੇ ਵਿੱਚ ਬੱਚੇ, ਮੈਂ ਕਿਹੜਾ ਕਿ ਬੱਚੇ ਨੂੰ ਕੋਈ ਪਰਸਨਲੀ ਬਾਹਰ ਲੈ ਗਿਆ ਕਿਸੇ ਬੱਚੇ ਨੂੰ।
ਤੁਹਾਡੇ ਵੱਲੋਂ ਉਹਨਾਂ ਨੂੰ ਕੋਈ ਧਮਕੀ ਵਗੈਰਾ ਵੀ ਦਿੱਤੀ ਗਈ ਸੀ ਪਰਿਵਾਰ ਨੂੰ, ਬੱਚੇ ਵੀ ਸ਼ਿਕਾਇਤ ਲਾਈ ਹੈ ਤਾਂ?
ਨਹੀਂ ਸਰ। ਨਹੀਂ ਨਹੀਂ ਸਰ, ਮੈਂ ਇਦਾਂ ਦਾ ਕੁਝ ਨਹੀਂ ਕਿਹਾ ਜੀ ਕਿਸੇ ਨੂੰ।
ਉਹਨਾਂ ਦੇ ਮਾਪਿਆਂ ਵੱਲੋਂ ਕਿਹਾ ਗਿਆ ਵੀ ਇਹ ਧਮਕੀਆਂ ਬਾਰ-ਬਾਰ ਦਿੰਦਾ ਰਹੇ ਜੀ।
ਨਹੀਂ ਜੀ, ਇਹ ਤਾਂ ਝੂਠ ਬੋਲ ਰਿਹਾ ਜਾ ਰਿਹਾ ਜੀ।
ਸਕੂਲ ਹੈ ਜੀ ਇੱਥੇ, ਉਹਦੇ ਵਿੱਚ ਇੱਕ ਲੜਕੀ ਸਟੂਡੈਂਟ ਦੀ ਮਦਰ ਨੇ ਸ਼ਿਕਾਇਤ ਕੀਤੀ ਸੀ ਵੀ ਮੇਰੇ ਕੋਲ ਉੱਥੇ ਇੱਕ ਮੈਥ ਟੀਚਰ ਆ ਸੋਨੂ ਸਿੰਘ, ਵੀ ਲੜਕੀਆਂ ਦੇ ਨਾਲ ਸਾਡੀਆਂ ਦੇ ਛੇੜਖਾਨੀ ਕਰਦਾ ਤੇ ਤੰਗ ਪਰੇਸ਼ਾਨ ਕਰਦਾ, ਫਿਜ਼ੀਕਲੀ ਅਸੌਲਟ ਕਰਦਾ ਉਹਨਾਂ ਨੂੰ। ਜਿਸ ਤੇ ਉਹਨਾਂ ਉਹਦੇ ਕਹਿਣ ਮੁਤਾਬਕ ਉਹਨਾਂ ਨੇ ਪਹਿਲਾਂ ਸਕੂਲ 'ਚ ਪ੍ਰਿੰਸੀਪਲ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਉਹ ਸੈਟੀਸਫਾਈ ਨਹੀਂ ਹੋਏ। ਫਿਰ ਉਹ ਚਾਈਲਡ ਵੈਲਫੇਅਰ ਕੋਲ ਗਏ, ਉੱਥੋਂ ਸੈਟੀਸਫਾਈ ਨਹੀਂ ਹੋਏ। ਫਿਰ ਉਹਨਾਂ ਨੇ ਪੁਲਿਸ ਨੂੰ ਦਰਖਾਸਤ ਦਿੱਤੀ ਸੀ ਇੱਕ, ਜਿਸ ਦੇ ਆਧਾਰ ਤੇ ਉਹਨਾਂ ਨੂੰ ਦੇ- ਪਹਿਲੂ ਦੇਖਦੇ ਹੋਏ ਤੇ ਅਸੀਂ ਐਫ ਆਈ ਆਰ ਨੰਬਰ ਤੇਰਾਂ ਮਿਤੀ ਚੌਦਾਂ ਇੱਕ ਪੱਚੀ ਨੂੰ ਦਰਜ ਕੀਤੀ ਆ ਵਿਦ ਪੌਕਸੋ ਐਕਟ ਲਾ ਕੇ।
ਇਹ ਟੀਚਰ ਆ ਜੀ ਉਸ ਸਕੂਲ ਦੇ ਵਿੱਚ ਹੀ?
ਜੀ, ਇਹ ਸੋਨੂ ਸਿੰਘ ਉੱਥੇ ਮੈਥ ਟੀਚਰ ਆ ਜੀ ਸਕੂਲ ਦੇ ਵਿੱਚ।
ਤੇ ਕਦੋਂ ਦਾ ਮਾਮਲਾ, ਪੁਰਾਣਾ ਮਾਮਲਾ ਕਦੋਂ ਦਾ?
ਇਹ ਮਾਮਲਾ ਪੁਰਾਣਾ ਜੀ, ਤਕਰੀਬਨ ਨੌ ਦਸ ਮਹੀਨੇ ਪੁਰਾਣਾ। ਉਹ ਕਾਫੀ ਦੇਰ ਤੋਂ ਉਹਨਾਂ ਦੀ ਚੱਲ ਰਹੀ ਸੀ ਆਪਸ ਵਿੱਚ ਕਸ਼ਮ, ਤੇ ਉਹ ਕਹਿੰਦੇ ਵੀ ਪਹਿਲਾਂ ਅਸੀਂ ਪ੍ਰਿੰਸੀਪਲ ਨੂੰ ਦਿੱਤਾ, ਫਿਰ ਚਾਈਲਡ ਵੈਲਫੇਅਰ ਕਮੇਟੀ ਨੂੰ ਦਰਖਾਸਤ ਦਿੱਤੀ, ਕਿਤੋਂ ਸੈਟੀਸਫਾਈ ਨਹੀਂ ਹੋਏ ਉਹ। ਤੇ ਅਖੀਰ ਤੇ ਆ ਕੇ ਹੁਣ ਉਹਨਾਂ ਨੇ ਸਾਡੇ ਕੋਲ ਦਰਖਾਸਤ ਆਈ ਤੇ ਅਸੀਂ ਉਹ 'ਤੇ ਪਰਚਾ ਦਰਜ ਕਰਤਾ ਜੀ।
ਸਰ,
ਕੀ ਕਾਰਵਾਈ ਕੀ ਕੀਤੀ ਗਈ?
ਅਸੀਂ ਉਹ 'ਤੇ ਪਰਚਾ ਐਫ ਆਈ ਆਰ ਨੰਬਰ ਛੇ ਔਰਤ ਨਾਲ ਛੇੜ ਛੇੜਖਾਨੀ ਦਾ ਤੇ ਬੱਚੀ ਮਾਈਨਰ ਹੋਣ ਕਰਕੇ ਪੌਕਸੋ ਐਕਟ ਲਾਇਆ ਜੀ, ਤੇ ਜਿਹੜਾ ਟੀਚਰ ਸੀ ਸੋਨੂ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ ਗਾ। ਤੇ ਉਹ
ਇਹ ਵੀ ਸੁਣਨ ਚ ਆ ਰਿਹਾ ਹੈਗਾ ਸਰ, ਜਦੋਂ ਸ਼ਿਕਾਇਤ ਕੀਤੀ ਸੀ ਤੇ ਟੀਚਰ ਵੱਲੋਂ ਬੱਚਿਆਂ ਨੂੰ ਜੇ ਧਮਕੀ ਵੀ ਦਿੱਤੀ ਗਈ ਸੀ।
ਇਹਦੀ ਤਫਤੀਸ਼ ਜਾਰੀ ਹੈ ਜੀ, ਜਿਸ ਤਰ੍ਹਾਂ ਦੇ ਪਹਿਲੂ ਆਉਣਗੇ ਉਸ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਹੁਣ ਗ੍ਰਿਫਤਾਰ ਕਰ ਲਿਆ ਗਿਆ ਜੀ?
ਹਾਂਜੀ, ਸੋਨੂ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸਕੂਲ ਹੈ ਜੀ ਇੱਥੇ, ਉਹਦੇ ਵਿੱਚ ਇੱਕ ਲੜਕੀ ਸਟੂਡੈਂਟ ਦੀ ਮਦਰ ਨੇ ਸ਼ਿਕਾਇਤ ਕੀਤੀ ਸੀ ਵੀ ਮੇਰੇ ਕੋਲ ਉੱਥੇ ਇੱਕ ਮੈਥ ਟੀਚਰ ਆ ਸੋਨੂ ਸਿੰਘ, ਵੀ ਲੜਕੀਆਂ ਦੇ ਨਾਲ ਸਾਡੀਆਂ ਦੇ ਛੇੜਖਾਨੀ ਕਰਦਾ ਤੇ ਤੰਗ ਪਰੇਸ਼ਾਨ ਕਰਦਾ, ਫਿਜ਼ੀਕਲੀ ਅਸੌਲਟ ਕਰਦਾ ਉਹਨਾਂ ਨੂੰ। ਜਿਸ ਤੇ ਉਹਨਾਂ ਉਹਦੇ ਕਹਿਣ ਮੁਤਾਬਕ ਉਹਨਾਂ ਨੇ ਪਹਿਲਾਂ ਸਕੂਲ 'ਚ ਪ੍ਰਿੰਸੀਪਲ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਉਹ ਸੈਟੀਸਫਾਈ ਨਹੀਂ ਹੋਏ। ਫਿਰ ਉਹ ਚਾਈਲਡ ਵੈਲਫੇਅਰ ਕੋਲ ਗਏ, ਉੱਥੋਂ ਸੈਟੀਸਫਾਈ ਨਹੀਂ ਹੋਏ। ਫਿਰ ਉਹਨਾਂ ਨੇ ਪੁਲਿਸ ਨੂੰ ਦਰਖਾਸਤ ਦਿੱਤੀ ਸੀ ਇੱਕ, ਜਿਸ ਦੇ ਆਧਾਰ ਤੇ ਉਹਨਾਂ ਨੂੰ ਦੇ- ਪਹਿਲੂ ਦੇਖਦੇ ਹੋਏ ਤੇ ਅਸੀਂ ਐਫ ਆਈ ਆਰ ਨੰਬਰ ਤੇਰਾਂ ਮਿਤੀ ਚੌਦਾਂ ਇੱਕ ਪੱਚੀ ਨੂੰ ਦਰਜ ਕੀਤੀ ਆ ਵਿਦ ਪੌਕਸੋ ਐਕਟ ਲਾ ਕੇ।
ਇਹ ਟੀਚਰ ਆ ਜੀ ਉਸ ਸਕੂਲ ਦੇ ਵਿੱਚ ਹੀ?
ਜੀ, ਇਹ ਸੋਨੂ ਸਿੰਘ ਉੱਥੇ ਮੈਥ ਟੀਚਰ ਆ ਜੀ ਸਕੂਲ ਦੇ ਵਿੱਚ।
ਤੇ ਕਦੋਂ ਦਾ ਮਾਮਲਾ, ਪੁਰਾਣਾ ਮਾਮਲਾ ਕਦੋਂ ਦਾ?
ਇਹ ਮਾਮਲਾ ਪੁਰਾਣਾ ਜੀ, ਤਕਰੀਬਨ ਨੌ ਦਸ ਮਹੀਨੇ ਪੁਰਾਣਾ। ਉਹ ਕਾਫੀ ਦੇਰ ਤੋਂ ਉਹਨਾਂ ਦੀ ਚੱਲ ਰਹੀ ਸੀ ਆਪਸ ਵਿੱਚ ਕਸ਼ਮ, ਤੇ ਉਹ ਕਹਿੰਦੇ ਵੀ ਪਹਿਲਾਂ ਅਸੀਂ ਪ੍ਰਿੰਸੀਪਲ ਨੂੰ ਦਿੱਤਾ, ਫਿਰ ਚਾਈਲਡ ਵੈਲਫੇਅਰ ਕਮੇਟੀ ਨੂੰ ਦਰਖਾਸਤ ਦਿੱਤੀ, ਕਿਤੋਂ ਸੈਟੀਸਫਾਈ ਨਹੀਂ ਹੋਏ ਉਹ। ਤੇ ਅਖੀਰ ਤੇ ਆ ਕੇ ਹੁਣ ਉਹਨਾਂ ਨੇ ਸਾਡੇ ਕੋਲ ਦਰਖਾਸਤ ਆਈ ਤੇ ਅਸੀਂ ਉਹ 'ਤੇ ਪਰਚਾ ਦਰਜ ਕਰਤਾ ਜੀ।
ਸਰ।
ਕੀ ਕੀਤੀ?
ਅਸੀਂ ਉੱਤੇ ਪਰਚਾ ਐਫ ਆਈ ਆਰ ਨੰਬਰ ਛੇ, ਔਰਤ ਨਾਲ ਛੇੜ ਛੇੜਖਾਨੀ ਦਾ ਤੇ ਬੱਚੀ ਮਾਈਨਰ ਹੋਣ ਕਰਕੇ ਪੌਕਸੋ ਐਕਟ ਲਾਇਆ ਜੀ, ਤੇ ਜਿਹੜਾ ਟੀਚਰ ਸੀ ਸੋਨੂ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ ਗਾ। ਤੇ ਉਹ-
ਇਹ ਵੀ ਸੁਣਨ ਚ ਆ ਰਿਹਾ ਹੈਗਾ ਸਰ, ਜਦੋਂ ਸ਼ਿਕਾਇਤ ਕੀਤੀ ਸੀ ਤੇ ਟੀਚਰ ਵੱਲੋਂ ਬੱਚਿਆਂ ਨੂੰ ਜੇ ਧਮਕੀ ਵੀ ਦਿੱਤੀ ਗਈ ਸੀ।
ਇਹਦੀ ਤਫਤੀਸ਼ ਜਾਰੀ ਹੈ ਜੀ, ਜਿਸ ਤਰ੍ਹਾਂ ਦੇ ਪਹਿਲੂ ਆਉਣਗੇ ਉਸ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਹੁਣ ਗ੍ਰਿਫਤਾਰ ਕਰ ਲਿਆ ਗਿਆ ਜੀ?
ਹਾਂਜੀ, ਸੋਨੂ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ।